ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਵੀਰੇ।
ਹਾਂਜੀ, ਨਾਮ ਐਡਰੈਸ ਬੋਲੋ ਜੀ ਆਪਣਾ
ਲਵਪ੍ਰੀਤ ਸਿੰਘ ਮੇਰਾ ਨਾਮ ਭਾਜੀ, ਪਿੰਡ ਪਢਾਲ ਦੋਨਾ, ਜ਼ਿਲ੍ਹਾ kapurthala ਪੈਂਦਾ ਆਪਾਂ ਨੂੰ।
ਤੇ ਮੋਬਾਈਲ ਨੰਬਰ ਆਪਣਾ।
ਸਤੱਤਰ ਇੱਕ ਸੌ ਤਿੰਨ ਅਠੱਤਰ ਅੱਠ ਸੌ ਸੱਤਰ।
ਠੀਕ ਹੈ, ਅੱਜ ਆਪਾਂ ਜਿਹੜੀ ਵੈੜ ਦੇਖੀ ਜਾਂਦੇ ਆ, ਇਹ ਕਿਹੜਾ ਸੂਆ ਸੂਈ ਹੈ ਜੀ?
ਇਹ ਭਾਜੀ ਪਲੂਣ ਆ।
ਠੀਕ ਹੈ, ਕਿੰਨੇ ਦਿਨ ਹੋ ਗਿਆ ਸੂਈ ਨੂੰ?
ਇਹ ਸਵੇਰੇ ਸੂਈ ਦੋ ਵਜੇ।
ਠੀਕ ਹੈ, ਸਵੇਰ ਦੀ ਸੂਈ ਪਤਾ ਜੇਰ ਜੂ ਰੋਕਿਆ ਜਾਵਾਂ।
ਹਾਂਜੀ, ਓਕੇ।
ਤੇ ਦੰਦੋਂ ਕਿਵੇਂ ਆਈ?
ਚੌਗੀ ਦੋਂਦੀ ਹੋਣੀ ਆ।
ਚੌਗੀ ਲਗਭਗ। ਤੇ ਕਿੰਨਾ ਕੁ ਬੋਲਾ ਚੋਇਆ ਸਵੇਰੇ ਆਪਾਂ ਇਹਦਾ?
ਹਾਂ, ਚੌਗੀ। ਭਾਜੀ ਬਾਲਟੀ ਭਰ ਕੇ ਚੋਇਆ, ਅਠਾਰਾਂ ਵੀਹ ਕਿਲੋ ਤੋਂ ਸਟਾਰਟਿੰਗ ਹੀ ਆ ਵੈੜ ਦੀ।
ਠੀਕ ਹੈ, ਤੇ ਥਣ ਥੁਣ ਖੈਰ ਬਹੁਤ ਚੰਗਾ ਲੱਗਿਆ ਹਨਾ।
ਹਾਂਜੀ, ਬਹੁਤ ਜ਼ਿਆਦਾ ਚੰਗਾ ਭਾਜੀ, ਬਹੁਤ ਪੋਲੀ ਚਵਾਈ ਆ। ਇੱਧਰ ਨੂੰ ਮਾਰੋ ਕੈਮਰਾ ਯਾਰ।
ਸੋ ਵੀਰੋ ਕੱਦ ਕਾਠ।
ਆਪਾਂ ਚੋਤੀ ਇਹ ਬਣੀ ਬਹੁਤ ਹੀ ਚੋਂਦੇ, ਜਦੋਂ ਬੰਦਾ ਚੋਂਦਾ ਨਹੀਂ ਹੈ ਨਾ, ਥਣ ਖਰਾਬ ਹੋ ਜਾਂਦੇ ਵੈੜਾਂ ਦੇ, ਇਸ ਕਰਕੇ ਆਪਾਂ ਚੋਤੀ ਆ।
ਠੀਕ ਹੈ, ਠੀਕ ਹੈ, ਰੈਲੀ ਕਰੀ ਵੀ ਦੱਸੀ ਜਾਂਦੀ ਹੈ ਹਨਾ।
ਹਾਂਜੀ, ਰੈਲੀ ਕੀਤੀ ਹੋਈ।
ਠੀਕ ਹੈ, ਅੰਦਾਜ਼ਾ ਲਾਈਏ ਕਿੰਨਾ ਦੁੱਧ ਪਾ ਦੂ ਤੁਹਾਡੇ ਹਿਸਾਬ ਨਾਲ ਇਹ?
ਭਾਈ ਅਠਾਈ ਉਨੱਤੀ ਕਿਲੋ ਪਾਊਗੀ।
ਠੀਕ ਹੈ, ਮੰਨ ਲਈਏ ਵੀ ਪੱਚੀ ਤੋਂ ਪਾਰ ਵਾਲੀ ਹੈਗੀ ਆ।
ਹਾਂਜੀ, ਹੈਗੀ ਆ।
ਤੇ ਰੇਟ ਇਹਦਾ ਕੀ ਹੋਊਗਾ?
ਰੇਟ ਭਾਜੀ ਇਹ ਦੇ ਦੇਵਾਂਗੇ, ਲੈਣ ਦੇਣੀ ਅੱਸੀ ਹਜ਼ਾਰ ਦੀ।
ਗੁੰਜਾਇਸ਼ ਹੋ ਜੂ ਮਾੜੀ ਮੋਟੀ?
ਹਾਂਜੀ, ਮਾੜਾ ਮੋਟਾ ਮਾਨਤਾਨ ਹੋਊ।
ਤੋਰਿਓ ਬਾਹਰ ਨੇ ਉਹਨੂੰ। ਸੋ ਵੀਰੋ ਅੱਸੀ ਹਜ਼ਾਰ ਦੇ ਵਿੱਚੋਂ ਨਰਮ ਹੋ ਜੂਗੀ, ਬੱਚਾ ਮੇਲ ਕਾਫ ਆ, ਸੂਈ ਸਵਾਈ ਤੇ ਜੇਰ ਵਗੈਰਾ ਡਾਨਾ ਬਿਲਕੁਲ ਜੀ।
ਹਾਂਜੀ ਹਾਂਜੀ, ਵੀਡੀਓ ਆਪਣੇ ਕੋਲ।
ਠੀਕ ਆ, ਵੀਡੀਓ ਵੀਰ ਕੋਲ ਬਣੀ ਹੋਈ ਹੈ ਜੇਰ ਵਗੈਰਾ ਦੀ। ਤੇ ਬਾਕੀ
ਬਹੁਤ ਵੱਡੀ ਵੈੜ ਆ ਭਾਜੀ, ਚੰਗੇ ਰਿਕਾਰਡ ਵਾਲੀ ਆ। ਉਹ ਤਾਂ ਹਜੇ ਲੱਕਾ ਲੁੱਕਾ ਨਹੀਂ ਚੱਕਿਆ ਵੈੜ ਨੇ, ਸੂਈ ਆ ਸਵੇਰੇ ਤੋ ਉਹ ਤੁਹਾਨੂੰ ਪਤਾ ਪੱਖੇ ਪੁੱਖੇ ਤੋਂ ਆਇਆ ਪਿਆ।
ਠੀਕ ਹੈ, ਸੋ ਮੂੰਹ ਮੱਥਾ ਫੇਸ ਕੁਆਲਿਟੀ ਤੇ ਹਵਾਨਾ ਵਗੈਰਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਹਵਾਨਾ ਤੇ ਚੋਣ ਚਵਾ ਦੀ ਬਿਲਕੁਲ ਓਕੇ ਆ। ਤੇ ਪੱਚੀ ਤੋਂ ਪਾਰ ਪਾਰ ਸਤਾਈ ਅਠਾਈ ਸਤਾਈ ਅਠਾਈ ਅੱਸੀ ਹਜ਼ਾਰ ਦੇ ਵਿੱਚ ਅੰਦਰ ਨਰਮ ਹੋ ਜੂਗੀ। ਸੂਈ ਸਵਾਈ ਆ, ਧਾਰਾ ਓਕੇ ਆ, ਪਹਿਲਾ ਸੂਆ ਕੰਪੈਕਟ ਆਰਡਰ ਆ। ਤੇ ਨੰਬਰ ਬੋਲੇ ਦੁਬਾਰੇ ਆਪਣਾ।
ਸਤੱਤਰ ਇੱਕ ਸੌ ਤਿੰਨ ਅਠੱਤਰ ਅੱਠ ਸੌ ਸੱਤਰ।
ਠੀਕ ਹੈ, ਸੋ ਬਾਕੀ ਥਣ ਹਵਾਨਾ ਇੱਕ ਵਾਰ ਰੇਟ ਤੋਂ ਫੇਰ ਦੇਖ ਸਕਦੇ ਹੋ, ਸੋਹਣਾ ਮੁੱਠੀ ਵਾਲਾ ਥਣ ਆ, ਹੱਥੀ ਚਵਾਈ ਵਾਲਾ। ਸੋ ਕਿਸੇ ਵੀ ਵੀਰ ਦੇ ਬੈਡ ਪਸੰਦ ਹੋਵੇ ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ।